ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਤੋੜਨ ਤੇ ਹਜੇ ਵਿਵਾਦ ਜਾਰੀ ਹੈ ਤੇ ਉੱਥੇ ਹੀ ਦੱਸ ਦਈਏ ਕਿ ਹੁਣ ਭਾਜਪਾ ਅਤੇ RSS ਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ। ਨਵਦੀਪ ਸਿੰਘ ਜਲਵੇੜਾ ਦਾ ਇੱਕ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕਿ ਇੱਕ ਧਾਰਮਿਕ, ਜਿਹੜਾ ਕਿ ਧਰਮ ਦੇ ਨਾਂ ਤੇ ਪਾੜ ਪਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ, ਪਰੰਤੂ ਪੰਜਾਬੀਓ ਤੁਸੀਂ ਸਾਵਧਾਨ ਹੋ ਜਾਓ। RSS ਤੇ ਭਾਜਪਾ ਦੇ ਵੱਲੋਂ ਏਜੰਡਾ ਬਣਾ ਕੇ ਜਿਹੜਾ ਕਿ ਇੱਕ ਪੰਜਾਬੀਆਂ ਸਿੱਖਾਂ 'ਚ ਪਾੜ ਪਾਉਣ ਦੀ ਕੋਸ਼ਿਸ਼ ਹੈ, ਪਰੰਤੂ ਆਉਣ ਵਾਲੇ ਦਿਨਾਂ ਦੇ ਵਿੱਚ ਖਾਲਸਾ ਦਾ ਰਾਜ ਜ਼ਰੂਰ ਆਵੇਗਾ। ਨੌਜਵਾਨਾਂ ਨੂੰ ਜਾਗਰੂਕ ਨਵਦੀਪ ਸਿੰਘ ਜਲਵੇੜਾ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ 2027 ਦੀਆਂ ਇਲੈਕਸ਼ਨ ਲੈ ਕੇ ਤਿੱਖੇ ਨਿਸ਼ਾਨੇ ਭਾਜਪਾ ਅਤੇ RSS ਤੇ ਸਾਧੇ ਜਾ ਰਹੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ ਹੈ।
ਸੰਗਤ ਜੀ, BJP ਤੇ RSS ਦਾ ਦੇਖੋ ਏਜੰਡਾ ਹੈ, ਸਾਰਿਆਂ ਨੂੰ ਪਤਾ ਵੀ ਇਹਨਾਂ ਨੇ ਇੱਕ ਰਾਸ਼ਟਰ ਬਣਾਉਣਾ ਹੈ। ਇਹ ਉਸੇ ਵੱਲ ਨੂੰ ਅੱਗੇ ਵੱਧ ਰਹੇ ਨੇ ਤੇ ਪੰਜਾਬ ਦੇ ਅੰਦਰ 2027 ਚ ਇਲੈਕਸ਼ਨ ਆ ਤੇ ਬਹੁਤ ਛੇੜਛਾੜ ਕਰਨਗੇ ਹੁਣ, ਚਾਹੇ ਉਹ ਡਾਕਟਰ ਅੰਬੇਡਕਰ ਸਾਹਿਬ ਦੀ ਮੂਰਤੀ ਨਾਲ ਤੋੜ ਭੰਨ ਹੋਈ ਹੈ ਨਾ, ਵੀ ਇਹ ਜਾਤਾਂ ਪਾਤਾਂ 'ਚ ਵੰਡਣ ਵਾਸਤੇ, ਕਿਉਂਕਿ ਪੰਜਾਬ ਹਜੇ ਤੱਕ ਕਾਬੂ ਨਹੀਂ ਆਇਆ ਇਹਨਾਂ ਕੋਲ, ਕਿਉਂਕਿ ਇੱਥੇ ਜਾਤ ਪਾਤ ਵਾਲਾ ਸਿਸਟਮ ਨਹੀਂ ਹੈਗਾ, ਇੱਥੇ ਧਰਮ ਦੇ ਨਾਂ ਤੇ ਲੋਕ ਲੜਦੇ ਨਹੀਂ ਹੈਗੇ, ਸਾਰੇ ਠੀਕ ਰਹਿੰਦੇ ਨੇ ਇੱਥੇ, ਹੈ ਨਾ। ਭਾਈਚਾਰਾ ਬਹੁਤ ਹੱਦ ਤੱਕ ਧਰਮਾਂ ਦਾ ਵੀ ਜਾਤਾਂ ਪਾਤਾਂ ਦਾ ਹੈਗਾ ਆ, ਪਰ ਇਹਨਾਂ ਦੀ ਰਾਜਨੀਤੀ ਚੱਲਦੀ ਹੈ ਜਿਹੜੀ, ਉਹ ਚੱਲਦੀ ਹੈ ਜਾਤ ਪਾਤ ਦੇ ਨਾਂ ਤੇ। ਸਭ ਤੋਂ ਪਹਿਲਾਂ ਇਹ ਧਰਮ ਦੇ ਨਾਂ ਤੇ ਵੰਡਦੇ ਨੇ, ਫਿਰ ਜਾਤਾਂ ਪਾਤਾਂ 'ਚ ਵੰਡਦੇ ਨੇ, ਫਿਰ ਇਲੈਕਸ਼ਨਾਂ 'ਚ ਇਹ ਆਜ਼ਾਦ ਉਮੀਦਵਾਰ, ਜਿਵੇਂ ਇਹਨਾਂ ਨੂੰ ਲੱਗਿਆ ਵੀ ਸਾਡਾ ਕੈਂਡੀਡੇਟ ਕਮਜ਼ੋਰ ਆ, ਉੱਥੇ ਕੀ ਕਰਨਗੇ, ਆਜ਼ਾਦ ਉਮੀਦਵਾਰ ਖੜਾ ਦੇਣਗੇ ਖਾਸੇ, ਹੈ ਨਾ, ਕਿਉਂਕਿ ਇਹਨਾਂ ਦੀ ਪੈਟ ਵੋਟ ਹੁੰਦੀ ਆ ਉੱਥੇ, ਜਿਵੇਂ ਹਰਿਆਣੇ 'ਚ ਇਹਨਾਂ ਨੇ ਕਰਿਆ ਹੁਣ ਦੀ ਵਾਰ, ਠੀਕ ਹੈ। ਫਿਰ ਇਲੈਕਸ਼ਨ ਕਮਿਸ਼ਨ ਨਾਲ ਛੇੜਛਾੜ ਕਰਦੇ ਨੇ, ਕਿਉਂਕਿ ਤੰਤਰ ਸੰਤਰ ਪੈਸਾ ਸਭ ਕੁਝ ਇਹਨਾਂ ਕੋਲ ਹੈਗਾ ਆ ਤੇ ਬਹੁਤ ਛੇੜਛਾੜ ਕਰਨਗੇ, ਹੈ ਨਾ, ਬਹੁਤ ਕੁਝ ਹੋਊਗਾ ਅੱਗੇ ਤੇ ਇਹਨਾਂ ਦੀਆਂ ਚਾਲਾਂ ਨੂੰ ਸਮਝਣਾ ਪੈਣਾ ਭਾਈ। ਪੰਜਾਬ 'ਚ ਇਹਨਾਂ ਦੇ ਪੈਰ ਨਹੀਂ ਲੱਗਣ ਦੇਣੇ। ਨੌਜਵਾਨਾਂ ਨੂੰ ਬੇਨਤੀ ਹੈ ਭਾਈ, ਇਹਨਾਂ ਗੱਲਾਂ ਬਾਰੇ ਵਿਚਾਰ ਕਰਿਆ ਕਰੋ ਬੈਠ ਕੇ ਆਪਸ 'ਚ, ਵੀ ਆਉਣ ਵਾਲਾ ਏਜੰਡਾ ਜਿਹੜਾ BJP ਦਾ ਤੇ RSS ਦਾ, ਉਹ ਪੰਜਾਬ ਆ। ਬਹੁਤ ਹੱਦ ਤੱਕ ਤਾਂ ਇਹ ਸਾਡੇ ਅੰਦਰ ਵੜ ਵੀ ਚੁੱਕੇ ਨੇ, ਕਿਉਂਕਿ ਆਪਣੇ ਵੀ ਬਹੁਤ ਗਦਾਰ ਨੇ, ਹਨਾ, ਜਿਹੜੇ ਇਹਨਾਂ ਨਾਲ ਰਲੇ ਹੋਏ ਨੇ। ਤੇ ਪਰ ਇਹ ਕਾਬੂ ਕਰਨਾ ਚਾਹੁੰਦੇ ਵੀ ਜਦੋਂ ਅਸੀਂ ਇਸ ਕੌਮ ਨੂੰ ਕਾਬੂ ਕਰਾਂਗੇ ਨਾ, ਇਹ ਲੜਨ ਭਿੜਨ ਵਾਲੀ ਕੌਮ ਨੂੰ ਕਾਬੂ ਕਰ ਲਾਂਗੇ, ਫਿਰ ਬਈ ਇਹ ਆਪਣੇ ਮਨਸੂਬਿਆਂ 'ਚ ਕਾਮਯਾਬ ਹੋ ਜਾਣਗੇ ਨਾ। ਚਲੋ ਸਭ ਦਾ ਯਾਰ, ਸਭ ਨੂੰ ਹੁੰਦਾ ਵੀ ਹੈ ਨਾ ਵੀ ਸਾਡੇ ਧਰਮ ਦਾ ਇੱਕ ਰਾਸ਼ਟਰ ਹੋਵੇ, ਜਿਵੇਂ ਅਸੀਂ ਚਾਹੁੰਦੇ ਆ ਵੀ ਸਾਡਾ ਖਾਲਸਾ ਰਾਜ ਹੋਵੇ, ਹੈ ਨਾ। ਤੇ ਬਹੁਤ ਬਹੁਤ ਜੇ ਬਣੇ ਵੀ ਯਾਰ, ਸਾਨੂੰ ਕੋਈ ਦਿੱਕਤ ਨਹੀਂ ਹੈਗਾ, ਜੋ ਜੋ ਵੀ ਹੈਗਾ ਅਗਲੇ ਦਾ ਏਜੰਡਾ, ਅਗਲੇ ਕੰਮ ਕਰਨ ਉਹ ਤੇ ਨਾ। ਪਰ ਸਾਡੇ ਵਾਲਿਆਂ ਨੂੰ ਨਹੀਂ, ਸਾਡੇ ਵਾਲੇ ਪਤਾ ਕੀ ਕਰਦੇ ਨੇ, ਹੁਣ ਕਈ ਭਾਈ ਭਰਾ ਮੈਸੇਜ ਕਰੀ ਜਾਂਦੇ ਨੇ, ਹਨਾ, ਵੀ ਸਾਡੇ ਬਾਰੇ ਸੰਵਿਧਾਨ 'ਚ ਇਹ ਨਹੀਂ ਲਿਖਿਆ ਹੋਇਆ, ਸਾਡੇ ਬਾਰੇ ਸੰਵਿਧਾਨ 'ਚ ਉਹ ਨਹੀਂ ਲਿਖਿਆ ਹੋਇਆ। ਭਾਈ ਤੁਸੀਂ ਕੀ ਲੈਣਾ, ਕੀ ਲਿਖਿਆ ਕੀ ਨਹੀਂ ਲਿਖਿਆ ਹੋਇਆ। ਆਪਣਾ ਜਦੋਂ ਆਪਾਂ ਆਪਣਾ ਸੰਵਿਧਾਨ ਬਣਾਵਾਂਗੇ, ਜਦੋਂ ਖਾਲਸੇ ਰਾਜ ਦਾ ਸੰਵਿਧਾਨ ਬਣੂਗਾ, ਹੈ ਨਾ, ਉਹਦੇ 'ਚ ਲਿਖਾਂਗੇ ਬਾਈ ਆਪਾਂ, ਉਹਦੇ 'ਚ ਸਾਰੇ ਧਰਮ ਇੱਕ ਬਰਾਬਰ ਹੋਣਗੇ, ਸਾਰੀਆਂ ਜਾਤਾਂ ਪਾਤਾਂ ਸਭ ਕੁਝ ਇੱਕ ਹੋਊਗਾ, ਠੀਕ ਹੈ। ਕਿਸੇ ਕੋਈ ਦੰਗਾ ਨਹੀਂ ਧਰਮ ਦੇ ਨਾਂ ਤੇ, ਹੈ ਨਾ, ਕੋਈ ਮਤਲਬ ਸਾਰਿਆਂ ਦਾ ਸਨਮਾਨ ਧਰਮ ਦਾ, ਹੈ ਨਾ, ਵੀ ਸਭ ਨੂੰ ਇੱਕ ਅੱਖ ਨਾਲ ਦੇਖਣਾ, ਹੈ ਨਾ, ਜਦੋਂ ਖਾਲਸੇ ਰਾਜ ਦਾ ਸੰਵਿਧਾਨ ਬਣਦਾ ਹੈ। ਤੇ ਇਹਨਾਂ ਗੱਲਾਂ ਨੂੰ ਨਾ ਮੈਟਰ ਕਰਿਆ ਕਰੋ ਸਾਡੇ ਬਾਰੇ ਕੀ ਲਿਖਿਆ, ਵੀ ਹਾਂ ਇਹ ਨਹੀਂ ਲਿਖਿਆ ਹੋਇਆ, ਉਹ ਨਹੀਂ ਲਿਖਿਆ। ਇਹ ਭਾਰਤੀ ਸਟੇਟ ਦਾ ਦੇਖੋ ਤੁਹਾਨੂੰ ਪਤਾ ਹੈ ਨਾ ਸੰਵਿਧਾਨ ਆ ਭਾਈ, ਅਗਲੇ ਆਪਣੇ ਹਿਸਾਬ ਨਾਲ ਚਲਾਉਂਦੇ ਨੇ ਇਹਨੂੰ।
ਤੁਸੀਂ ਨੌਜਵਾਨਾਂ ਨੂੰ ਬੇਨਤੀ ਆ ਭਾਈ, ਤੁਸੀਂ ਆਪਣੀ ਬਸ ਚਿਣਗ ਰੱਖੋ ਰਾਜ ਵਾਲੀ, ਹੈ ਨਾ, ਆਪਣੇ ਅੰਦਰ ਵੀ ਸਾਡਾ ਖਾਲਸਾ ਰਾਜ ਆਊਗਾ, ਠੀਕ ਹੈ। ਤੁਸੀਂ ਜਾਇਆ ਕਰੋ ਦਰਬਾਰ ਸਾਹਿਬ, ਹੈ ਨਾ, ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਅੱਗੇ ਬੇਨਤੀ ਕਰਿਆ ਕਰੋ, ਹੈ ਨਾ, ਵੀ ਵਾਹਿਗੁਰੂ ਸਾਨੂੰ ਰਾਜ ਬਖਸ਼ਿਓ, ਹੈ ਨਾ। ਅਕਾਲ ਤਖਤ ਸਾਹਿਬ ਦੇ ਅੱਗੇ ਜਾ ਕੇ ਝੁਕੋ, ਹੈ ਨਾ, ਸਿਰ ਝੁਕਾਓ ਉੱਥੇ ਵੀ ਸਾਡਾ ਰਾਜ ਆਣਾ ਚਾਹੀਦਾ, ਹੈ ਨਾ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਨੇ ਦੇਣਾ ਬਾਈ ਰਾਜ ਦਾ, ਠੀਕ ਹੈ, ਅਕਾਲ ਤਖਤ ਸਾਹਿਬ ਨੇ ਦੇਣਾ ਸਾਨੂੰ ਰਾਜ, ਠੀਕ ਹੈ। ਇਹਨਾਂ ਚੱਕਰਾਂ 'ਚ ਨਾ ਪਓ, ਹੈ ਨਾ, ਪਰ ਹਾਂ ਨਜ਼ਰ ਰੱਖਣੀ ਆ। ਨੌਜਵਾਨਾਂ ਨੂੰ ਬੇਨਤੀ ਹੈ, ਗੱਲਾਂ ਕਰਿਆ ਕਰੋ। ਆਣੇ ਵਾਲਾ ਏਜੰਡਾ BJP ਤੇ RSS ਦਾ ਕੌਮ ਨੂੰ ਕਾਬੂ ਕਰਨਾ ਆ, ਠੀਕ ਆ ਨਾ, ਤੇ ਇਹਨਾਂ ਨੂੰ ਇਹਨਾਂ ਦੇ ਮਨਸੂਬਿਆਂ 'ਚ ਪਾਸ ਨਹੀਂ ਹੋਣ ਦੇਣਾ। ਇਹ ਗੱਲਾਂ ਕਰਿਆ ਕਰੋ, ਠੀਕ ਹੈ। 2027 ਦੇ ਅੰਦਰ ਇਹਨਾਂ ਦੇ ਪੰਜਾਬ 'ਚ ਪੈਰ ਨਹੀਂ ਲੱਗਣੇ ਚਾਹੀਦੇ। ਤੇ ਸਾਰਿਆਂ ਨੂੰ ਬੇਨਤੀ ਹੈ ਭਾਈ, ਇਹੋ ਜਿਹੇ ਕੰਮ ਆਪਾਂ ਨੇ ਨਹੀਂ ਕਰਨੇ, ਹੈ ਨਾ, ਵੀ ਇਹ ਤੋੜ ਭੰਨ ਵਾਲੇ, ਠੀਕ ਆ, ਜਾਂ ਐਵੇਂ ਵੰਡਣ ਵਾਲੇ, ਕਿਉਂਕਿ ਯਾਰ ਫਿਰ ਸਾਡੇ 'ਚ ਤੇ ਇਹਨਾਂ 'ਚ ਫਰਕ ਕੀ ਰਹਿ ਗਿਆ, ਹੈ ਨਾ। ਹੁਣ ਇਹ ਲਾ ਲਓ, ਹੁਣ ਮਸਜਿਦਾਂ ਟੁੱਟ ਰਹੀਆਂ ਨੇ, ਹੈ ਨਾ, ਜਾਂ ਜਿਵੇਂ ਪਹਿਲਾਂ ਮੁਸਲਮਾਨਾਂ ਦਾ ਰਾਜ ਸੀ, ਉਹਨਾਂ ਨੇ ਮੰਦਿਰ ਤੋੜੇ ਸੀ, ਹੈ ਨਾ। ਜਦੋਂ ਸਿੱਖ ਰਾਜ ਆਇਆ, ਹੈ ਨਾ, ਉਹਨਾਂ ਨੇ ਕੀ ਕਰਿਆ? ਬਣਾਏ ਮੰਦਰਾਂ ਵੀ ਬਣਾਏ, ਹੈ ਨਾ, ਮਸਜਿਦ ਵੀ ਬਣਾਈ, ਹੈ ਨਾ, ਸਾਰੇ, ਕਿਉਂਕਿ ਅਸੀਂ ਯਾਰ ਮਾਨਵਤਾ ਦਾ ਭਲਾ ਚਾਹੁੰਦੇ ਹਾਂ, ਸਰਬੱਤ ਦੇ ਭਲੇ ਵਾਲੇ ਲੋਕ ਆ। ਪਰ ਜਦੋਂ ਕੋਈ ਸਾਡੇ ਤੇ ਚੜ੍ਹ ਕੇ ਆਉਂਦਾ, ਫਿਰ ਬਾਬਾ ਜੀ ਅਸੀਂ ਖੰਡਾ ਖੜਕਾਉਣਾ ਵੀ ਜਾਣਦੇ ਹਾਂ। ਇਸ ਕਰਕੇ ਕਹਿੰਦੇ ਆ ਭਾਈ, ਅਸੀਂ ਬਣਾਉਣ ਵਾਲੇ ਆ, ਅਸੀਂ ਤੋੜਨ ਵਾਲੇ ਨਹੀਂ ਹੈਗੇ, ਠੀਕ ਹੈ। ਫਿਰ ਸਾਡੇ 'ਚ ਤੇ ਇਹਨਾਂ 'ਚ ਕੋਈ ਫਰਕ ਨਹੀਂ ਰਿਹਾ, ਠੀਕ ਹੈ। ਤੇ ਇਹੋ ਜਿਹੇ ਕੰਮ ਨਹੀਂ ਕਰਨਾ ਭਾਈ, ਹੈ ਨਾ। ਤੇ ਸਾਰਿਆਂ ਨੂੰ ਬੇਨਤੀ ਹੈ, ਪਰ ਨਜ਼ਰ ਰੱਖਣੀ ਆ ਸਾਰੇ ਪਾਸੇ ਨੂੰ, ਹੈ ਨਾ, ਵੀ ਆਉਣੇ ਵਾਲੇ ਇਲੈਕਸ਼ਨ ਦੇ ਅੰਦਰ ਇਹ ਬਹੁਤ ਕੁਝ ਕਰਨਗੇ, ਅੱਗੇ ਅੱਗੇ ਬਹੁਤ ਕੁਝ ਕਰਨਗੇ। ਬਾਕੀ ਚੜ੍ਹਦੀ ਕਲਾ 'ਚ ਰਹੋ ਭਰਾਓ, ਹੈ ਨਾ, ਤੇ ਵਾਹਿਗੁਰੂ ਮਿਹਰ ਕਰੂਗਾ, ਆਪਾਂ ਰਾਜ ਮਾਣਾਂਗੇ, ਠੀਕ ਹੈ। ਚੜ੍ਹਦੀ ਕਲਾ 'ਚ ਰਹੋ, ਬਸ ਅਰਦਾਸ ਕਰਿਆ ਕਰੋ ਹਰ ਰੋਜ਼, ਹੈ ਨਾ, ਬਾਣੀ ਪੜ੍ਹਿਆ ਕਰੋ, ਅਰਦਾਸ ਕਰਿਆ ਕਰੋ, ਹੈ ਨਾ।